ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਮੈਂ ਇੱਕ ਨਵਾਂ ਲੈਕਚਰ। ਇਹ ਇੱਕ ਲੈਕਚਰ ਜਿਹੜਾ ਰਾਜੇ ਹੈਗਾ, ਇਹ ਆਪਣਾ ਇੰਡੀਆ ਜੀਕੇ ਦਾ ਲੈਕਚਰ ਹੈਗਾ। ਲੈਕਚਰ ਨੰਬਰ ਦੋ ਦੀ ਇਹ ਕਲਾਸ ਹੈ। ਇਸ ਤੋਂ ਪਹਿਲਾਂ ਤੁਹਾਨੂੰ ਮੈਂ ਕਲਾਸ ਵਨ ਪ੍ਰੋਵਾਈਡ ਕਰਵਾ ਚੁੱਕਿਆ। ਜਿਹੜੇ ਪੀਡੀਐਫ ਤੁਹਾਨੂੰ ਮੈਂ ਕਹਿੰਦਾ ਟੈਲੀਗ੍ਰਾਮ ਗਰੁੱਪ 'ਚ ਮਿਲ ਜਾਣਗੇ। ਟੈਲੀਗ੍ਰਾਮ ਗਰੁੱਪ ਦਾ ਲਿੰਕ ਤੁਹਾਨੂੰ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਦੇ ਦੂੰਗਾ। ਉਸ ਤੋਂ ਪਹਿਲਾਂ ਰਾਜੇ ਦੱਸਣਾ ਚਾਹੁੰਦਾ ਕਿ ਇਹ ਕਲਾਸ ਤੁਹਾਡੇ ਪੰਜਾਬ ਪਟਵਾਰੀ, Punjab Police, Group D ਸਾਰੇ ਪੇਪਰਾਂ ਵਾਸਤੇ ਸਫੀਸ਼ੀਐਂਟ ਨੇ, ਜੇਕਰ ਤੁਸੀਂ ਕੋਈ ਹੋਰ ਪੇਪਰ ਵੀ ਦੇਣਾਗਾ। ਜਿਹੜੇ ਬੱਚਿਆਂ ਨੇ ਪ੍ਰੋਪਰ ਤਿਆਰੀ ਕਰਨੀ ਹੈ ਰਾਜੇ, ਉਹ ਬੈਚ ਤੋਂ ਵੀ ਤਿਆਰੀ ਕਰ ਸਕਦੇ ਆ। ਬੈਚ ਦਾ ਹੈਗਾ ਆਪਣਾ ਦੀਪ ਭੁੱਲਰ ਐਜੂਕੇਸ਼ਨ ਐਰਾ ਐਪ, ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਜਿੰਨਾ ਬੱਚਿਆਂ ਕੋਲੇ ਆਈਫੋਨ ਹੈ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰ ਲੈਣੀ ਹੈ ਕਲਾਸ ਪਲੱਸ ਤੇ O R G code fill ਕਰ ਦੇਣਾ ਡਬਲ ਐਕਸ ਰੈਮ। ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ, ਤੁਸੀਂ ਇਹ ਨੰਬਰ ਤੇ ਕਾਲ ਕਰ ਸਕਦੇ ਹੋ। ਐਪ ਦੇ ਵਿੱਚ ਤੁਹਾਨੂੰ ਸਾਰੇ ਲੈਕਚਰ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਮਿਲਣਗੇ। ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ, ਸਾਰੀਆਂ ਕਲਾਸਾਂ ਦੇ ਪੀਡੀਐਫ ਹੋਣਗੇ ਰਾਜੇ। ਸਿਲੇਬਸ ਦੀ ਸਾਡੀ ਫੁੱਲ ਗਾਰੰਟੀ ਹੋਊਗੀ, ਕਰਵਾਏ ਹੋਏ ਦੇ ਬਾਹਰੋਂ ਪੇਪਰ ਨਹੀਂ ਆਊਗਾ। ਠੀਕ ਹੈ ਜੀ, ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਆਪਾਂ ਲੈਕਚਰ। ਲੈਕਚਰ ਸਾਰੇ ਬੱਚਿਆਂ ਨੇ ਧਿਆਨ ਨਾਲ ਸੁਣਨਾ, ਕਿਸੇ ਬੱਚੇ ਨੇ ਸਕਿਪ ਨਹੀਂ ਕਰਨੀ, ਕੋਸ਼ਿਸ਼ ਨਹੀਂ ਕਰਨੀ। ਦੂਜੀ ਗੱਲ ਰਾਜੇ, ਬੱਚੇ ਪੁੱਛਦੇ ਹੁੰਦੇ ਕਿ ਐਪ ਦੇ ਵਿੱਚ ਸਾਨੂੰ ਕੀ ਕੁਝ ਮਿਲੂਗਾ। ਐਪ ਦੇ ਵਿੱਚ ਤੁਹਾਨੂੰ ਹਰੇਕ ਸਿਲੇਬਸ ਦਾ, ਜਿਵੇਂ ਕਿ ਮਾਡਰਨ ਹਿਸਟਰੀ ਹੋਊਗੀ, ਉਹਦੇ ਰਿਲੇਟਡ ਨਾਲ ਤੁਹਾਨੂੰ ਸਾਰੇ ਪ੍ਰਸ਼ਨ ਮਿਲ ਜਾਣਗੇ ਜਿਹੜਾ ਤੁਹਾਨੂੰ ਪੇਪਰ ਦੇ ਵਿੱਚ ਮਿਲਣਗੇ। ਠੀਕ ਹੈ ਜੀ, ਵਿਦ ਡਿਟੇਲ। ਚਲੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਕਹਿੰਦੇ ਅਠਾਰਾਂ ਸੌ ਸਤਵੰਜਾ ਈਸਵੀ ਦਾ ਜਿਹੜਾ ਵਿਦਰੋਹ ਸੀਗਾ, ਠੀਕ ਹੈ ਜੀ, ਬਿਹਾਰ ਤੋਂ ਉਸ ਨੂੰ ਕਿਹੜਾ ਲੀਡਰ ਸੀ ਜਿਹੜਾ ਉਹ ਲੀਡ ਕਰ ਰਿਹਾ ਸੀਗਾ। ਪਹਿਲਾਂ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਬਾਰੇ ਸਮਝੋ ਕਿ ਕੀ ਕਾਰਨ ਸੀਗਾ। ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦੇ ਰਾਜੇ ਕੋਈ ਇੱਕ ਕਾਰਨ ਨਹੀਂ ਹੈਗਾ, ਇਹਦੇ ਕਈ ਕਾਰਨ ਹੈਗੇ। ਜਿਵੇਂ ਕਿ ਇਹਨਾਂ ਨੇ ਪਹਿਲ ਨੰਬਰ 'ਤੇ ਜਿਹੜਾ ਆਪਣਾ ਨਾਨਾ ਸਾਹਿਬ ਸੀਗਾ, ਉਹਦੀ ਪੈਨਸ਼ਨ ਬੰਦ ਕਰਤੀ ਸੀਗੀ। ਠੀਕ ਹੈ ਜੀ। ਨੰਬਰ ਦੋ 'ਤੇ ਇਹਨਾਂ ਨੇ ਹਿੰਦੂ ਧਰਮ ਦੇ ਵਿੱਚ ਵਿਧਵਾ ਵਿਆਹ ਮੁੜ ਲਾਗੂ ਕਰਤਾ ਸੀਗਾ। ਠੀਕ ਹੈ ਜੀ, ਉਹ ਚੀਜ਼ ਵੀ ਨਹੀਂ ਸ ਆਪਣੇ ਵਾਲੇ ਨੂੰ ਵਧੀਆ ਲੱਗੀ ਭਾਰਤੀਆਂ ਨੂੰ, ਸਤੀ ਪ੍ਰਥਾ ਕੀ ਬੰਦ ਕਰਤੀ। ਕੰਮ ਤਾਂ ਉਹਨਾਂ ਨੇ ਅੰਗਰੇਜ਼ਾਂ ਨੇ ਵਧੀਆ ਕੀਤਾ ਜੀ, ਸਤੀ ਪ੍ਰਥਾ ਬੰਦ ਕਰਤੀ, ਪਰ ਵਿੱਚ ਬੁੱਝਣ ਸੀਗੇ ਕਿ ਜੀ ਸਾਡੇ ਧਰਮ ਦੇ ਵਿੱਚ ਦਖਲ ਅੰਦਾਜ਼ੀ ਹੋ ਗਈ ਜੀ, ਫਲਾਨਾ ਹੋ ਗਿਆ, ਢਿਮਕਾ ਹੋ ਗਿਆ। ਠੀਕ ਹੈ, ਉਹ ਚੱਕਰ ਸੀਗਾ। ਨੰਬਰ ਤਿੰਨ 'ਤੇ ਰਾਜੇ ਇਹ ਲੈਪ ਇੱਕ ਨੀਤੀ ਲੈ ਕੇ ਆਏ ਸੀ, ਡਾਕਟਰਾਈਨ ਆਫ ਲੈਪਸ, ਜਿਹਨੂੰ ਆਪਾਂ ਹੜੱਪ ਨੀਤੀ ਕਹਿ ਦਿੰਦੇ ਹਾਂ। ਜੇਕਰ ਕਿਸੇ ਰਾਜੇ ਜਾਂ ਮਹਾਰਾਜੇ ਦੇ ਔਲਾਦ ਨਹੀਂ ਹੁੰਦੀ ਸੀ ਨਾ, ਤਾਂ ਉਹਦੀ ਜਿਹੜੀ ਸਾਰੀ ਜਾਇਦਾਦ ਹੁੰਦੀ ਸੀਗੀ, ਉਹ 'ਤੇ ਇਹ ਅੰਗਰੇਜ਼ ਕਬਜ਼ਾ ਕਰ ਲੈਂਦੇ ਸੀਗੇ। ਠੀਕ ਹੈ ਜੀ, ਅੰਗਰੇਜ਼ ਕਬਜ਼ਾ ਕਰ ਲੈਂਦੇ ਸੀਗੇ। ਤਾਂ ਇਹ ਕਈ ਚੀਜ਼ਾਂ ਸੀ ਰਾਜੇ। ਹੋਰ ਵੀ ਇੱਕ ਦੋ ਫੈਕਟ ਸੀਗੇ, ਜਿਵੇਂ ਕਿ ਆਪਾਂ ਗੱਲ ਕਰੀਏ ਸਪੋਏ ਮੂਟਨੀ। ਸਪੋਏ ਮੂਟਨੀ, ਬੱਚੇ ਕਹਿਣਗੇ ਸਪੋਏ ਮੂਟਨੀ ਕਹਿੰਦੇ ਸਿਪਾਹੀ ਵਿਦਰੋਹ ਜਿਹੜਾ ਮੰਗਲ ਪਾਂਡੇ ਨੇ ਕੀਤਾ ਸੀਗਾ। ਕਿਉਂ ਕੀਤਾ ਸੀ ਮੰਗਲ ਪਾਂਡੇ ਨੇ? ਕਿਉਂਕਿ ਜੀ ਉਹਨਾਂ ਨੂੰ ਇੱਕ ਕਾਰਤੂਸ ਦਿੱਤੇ ਗਏ ਸੀ, ਰੋਇਲ ਐਨਫੀਲਡ ਰਾਫਲਾਂ ਦੇ ਵਿੱਚ ਇੱਕ ਕਾਰਤੂਸ ਦਿੱਤੇ ਗਏ ਸੀ। ਉਹ ਕਾਰਤੂਸਾਂ ਦੇ ਵਿੱਚ ਗਾਂ ਅਤੇ ਸੂਰ ਦਾ ਮਾਸ ਦੇ ਬਣੇ ਹੁੰਦੇ ਸੀ, ਚਲਾਉਣ ਤੋਂ ਪਹਿਲਾਂ ਮੂੰਹ ਨਾਲ ਛਿੱਲਣੇ ਪੈਂਦੇ ਸੀ। ਉਹਦੇ ਕਰਕੇ ਹਿੰਦੂ ਧਰਮ ਦੇ ਵਿੱਚ, ਮੁਸਲਿਮ ਧਰਮ ਦੇ ਵਿੱਚ ਇਹ ਚੀਜ਼ ਦੀ ਕਾਫੀ ਨਿਖੇਧੀ ਹੋਈ ਕਿ ਯਾਰ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਤਾਂ ਉਹ ਵੀ ਇੱਕ ਸਭ ਤੋਂ ਮੇਨ ਕਾਰਨ ਸੀਗਾ ਜਿਹਦੇ ਕਰਕੇ ਬੈਰਕਪੁਰ ਛਾਉਣੀ ਤੋਂ, ਠੀਕ ਹੈ ਜੀ, ਮੇਰਠ ਤੋਂ, ਮੇਰਠ ਦੀ ਬੈਰਕਪੁਰ ਛਾਉਣੀ ਤੋਂ ਮੰਗਲ ਪਾਂਡੇ ਨੇ ਆਪਦਾ ਵਿਦਰੋਹ ਸ਼ੁਰੂ ਕੀਤਾ ਸੀਗਾ। ਠੀਕ ਹੈ ਜੀ, ਤਾਂ ਉਸੇ ਵਿਦਰੋਹ ਕਾਫੀ ਲੰਬੇ ਸਮੇਂ ਬਾਅਦ ਤੱਕ ਚੱਲਿਆ ਅਤੇ ਕਾਫੀ ਰਾਜੇ ਵੱਡੇ ਪੱਧਰ 'ਤੇ ਵੀ ਚੱਲਿਆ, ਪਰ ਇਹ ਵਿਦਰੋਹ ਕਾਮਯਾਬ ਨਹੀਂ ਹੋਇਆ ਰਾਜੇ। ਕਾਮਯਾਬ ਨਾ ਹੋਣ ਦਾ ਕਾਰਨ ਕਈ ਸੀਗੇ। ਇੱਕ ਤਾਂ ਉਸ ਸਮੇਂ ਦੇ ਵਿੱਚ ਰਾਜੇ ਤੁਹਾਨੂੰ ਪਤਾ ਕਿ ਉਦੋਂ ਕਿਹੜਾ ਫੋਨ ਹੁੰਦੇ ਸੀ, ਫੋਨ 'ਤੇ ਫੋਨ ਕਰਕੇ ਕਹਿ ਦੂਗੇ ਆ ਜਾਓ, ਗੰਡਾਸਾ ਚੱਕ ਲਿਆ, ਬੰਦੇ ਆ ਗਏ। ਠੀਕ ਹੈ, ਜ ਨਾ ਤਾਂ ਉਹ ਕੰਮ ਸੀਗਾ। ਠੀਕ ਹੈ, ਸੰਚਾਰ ਦਾ ਸਾਧਨ ਵੀ ਨਹੀਂ ਹੈਗੇ ਸੀ ਇੰਨਾ, ਅਤੇ ਜਿਹਦੇ ਕਰਕੇ ਲੀਡਰਾਂ ਦੇ ਵਿੱਚ ਆਪਸ ਦੇ ਵਿੱਚ ਤਾਲਮੇਲ ਨਹੀਂ ਸੀਗਾ। ਤਾਲਮੇਲ ਕਰਕੇ ਹੀ ਇਹ ਵਿਦਰੋਹ ਆ ਜਿਹੜਾ ਅਸਫਲ ਹੋ ਗਿਆ। ਦੂਜੀ ਗੱਲ, ਵਿੱਚ ਗੱਦਾਰ ਬਹੁਤ ਰਲ ਗਏ। ਜੇ ਗੱਦਾਰ ਨਾ ਹੁੰਦੇ ਤਾਂ ਇਹ ਆਜ਼ਾਦੀ ਅੱਜ ਤੋਂ ਆਪਾਂ ਨੂੰ ਸੌ ਸਾਲ ਪਹਿਲਾਂ ਹੀ ਮਿਲ ਜਾਣੀ ਸੀਗੀ। ਚਲੋ ਤਾਂ ਵੱਖ-ਵੱਖ ਥਾਵਾਂ 'ਤੇ ਵਿਦਰੋਹ ਹੋਇਆ। ਬਿਹਾਰ ਤੋਂ ਕੌਣ ਲੀਡ ਕਰ ਰਿਹਾ ਸੀ ਜੀ? ਬਿਹਾਰ ਤੋਂ ਲੀਡ ਕਰ ਰਿਹਾ ਸੀ ਰਾਜਾ ਕੁੰਵਰ ਸਿੰਘ। ਰਾਜਾ ਕੁੰਵਰ ਸਿੰਘ ਲੀਡ ਕਰ ਰਿਹਾ ਸੀ। ਰਾਜਾ ਕੁੰਵਰ ਸਿੰਘ ਹੈ ਕੌਣ ਸੀਗਾ, ਇਹ ਗੱਲ ਧਿਆਨ ਨਾਲ ਸੁਣ ਲਓ ਪਹਿਲਾਂ। ਜਿਹੜਾ ਰਾਜਾ ਕੁੰਵਰ ਸਿੰਘ ਸੀਗਾ ਰਾਜੇ, ਇਹ ਇਹ ਜੀ ਇਹ ਜਿਹੜਾ ਰਾਜਪੂਤ ਘਰਾਣੇ ਨਾਲ ਸੰਬੰਧ ਰੱਖਦਾ ਸੀਗਾ, ਠੀਕ ਹੈ ਜੀ। ਮੇਨ ਮੇਨ ਚੀਜ਼ਾਂ ਦੱਸੂਗਾ, ਠੀਕ ਹੈ ਜੀ। ਤੇ ਜਗਦੀਸ਼ਪੁਰਾ ਭੋਜਪੁਰ ਤੋਂ ਸੰਬੰਧਿਤ ਸੀਗਾ। ਜੇਕਰ ਪੁੱਛ ਲਏ ਕਿ ਜਗਦੀਸ਼ਪੁਰਾ ਤੋਂ ਕੌਣ ਲੀਡ ਕਰ ਰਿਹਾ ਸੀ ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ, ਤਾਂ ਇਹ ਬਿਹਾਰ ਦੇ ਵਿੱਚ ਸੀਗਾ ਜਗਦੀਸ਼ਪੁਰਾ, ਤਾਂ ਕਰਕੇ ਇੱਥੇ ਜਗਦੀਸ਼ਪੁਰਾ ਵੀ ਤੁਹਾਨੂੰ ਪੇਪਰ 'ਚ ਪਈ ਵਾਰੀ ਉੱਥੇ ਨਾ ਬੱਚਿਆਂ ਨੂੰ ਪ੍ਰਸ਼ਨ ਆਇਆ ਸੀ ਪਿਛਲੀ ਵਾਰ, ਕਹਿੰਦੇ ਜੀ ਜਗਦੀਸ਼ਪੁਰਾ ਤੋਂ ਕੌਣ ਲੀਡ ਕਰ ਰਿਹਾ ਸੀ? ਉੱਥੇ ਕੁੰਵਰ ਸਿੰਘ ਆਪਸ਼ਨ ਦੇ ਵਿੱਚ ਪਿਆ ਸੀ। ਬਹੁਤ ਬੱਚੇ ਪ੍ਰਸ਼ਨ ਛੱਡਿਆ ਕਿ ਕਿਤੇ ਪ੍ਰਸ਼ਨ ਗਲਤ ਹੈਗਾ, ਤਾਂ ਜਗਦੀਸ਼ਪੁਰਾ ਬਿਹਾਰ ਦੇ ਵਿੱਚ ਆ ਜਾਂਦਾ। ਕੀ ਮੈਂ ਤੁਹਾਨੂੰ ਬਿਹਾਰ ਨਾ ਦੇ ਕੇ ਜਗਦੀਸ਼ਪੁਰਾ ਵੀ ਦੇ ਸਕਦੇ ਆ। ਦੂਜੀ ਗੱਲ, ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦਾ ਕੋਈ ਇੱਕ ਨਾਮ ਨਹੀਂ ਸੀਗਾ, ਇਹਦੇ ਕਈ ਨਾਂ ਦਿੱਤੇ ਗਏ ਸੀ ਇਹਨੂੰ, ਜਿਵੇਂ ਕਿ ਸਪੋਏ ਮੁਟਨੀ, ਸਿਪਾਹੀ ਵਿਦਰੋਹ, ਭਾਰਤੀ ਵਿਦਰੋਹ, ਮਹਾਨ ਵਿਦਰੋਹ ਅਤੇ ਇੱਕ ਆਪਣਾ ਬਹੁਤ ਹੀ ਤਕੜਾ, ਠੀਕ ਹੈ ਜੀ, ਇੱਕ ਉਹ ਹੋਇਆਗਾ, ਇਹਨੂੰ ਆਪਾਂ ਫਰੀਡਮ ਫਾਈਟਰ ਵੀ ਕਹਿ ਸਕਦੇ ਹਾਂ ਜਾਂ ਇੱਕ ਲੇਖਕ ਵੀ ਕਹਿ ਸਕਦੇ ਹਾਂ। ਇਹ ਹੈਗਾ ਜੀ ਆਪਣਾ ਬੀ ਡੀ ਸਾਵਰਕਰ। ਬੀ ਡੀ ਸਾਵਰਕਰ ਦਾ ਪੂਰਾ ਨਾਮ ਵਿਨਾਇਕ ਦਮੋਦਰ ਸਾਵਰਕਰ ਹੈਗਾ। ਇਹਨੇ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਨੂੰ ਪਹਿਲੀ ਆਜ਼ਾਦੀ ਦੀ ਜੰਗ ਕਿਹਾ ਸੀਗਾ। ਬਹੁਤ ਵਾਰੀ ਪੇਪਰ 'ਚ ਪੁੱਛਿਆ ਜਾਂਦਾ ਕਿਹੜਾ ਉਹ ਮਹਾਨ ਸ਼ਖਸੀਅਤ ਹੈ ਜਿਹਨੇ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਨੂੰ ਆਜ਼ਾਦੀ ਦੀ ਪਹਿਲੀ ਲੜਾਈ ਕਿਹਾ ਸੀਗਾ, ਤਾਂ ਉਹ ਬੀ ਡੀ ਸਾਵਰਕਰ ਹੀ ਹੈ ਜੀ, ਠੀਕ ਹੈ। ਬਾਕੀ ਅਲੱਗ-ਅਲੱਗ ਥਾਵਾਂ ਤੋਂ ਲੀਡ ਕਰ ਰਹੇ ਸੀਗੇ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਨੂੰ। ਮੇਨ ਪ੍ਰਸ਼ਨ ਸੋਥੋਂ ਪੁੱਛਿਆ ਜਾਊਗਾ, ਉਹ ਮੈਂ ਤੁਹਾਨੂੰ ਦੱਸਦਾ। ਦਿੱਲੀ ਤੋਂ ਕੌਣ ਲੀਡ ਕਰ ਰਿਹਾ ਸੀ? ਦਿੱਲੀ ਤੋਂ ਬਹਾਦਰ ਸ਼ਾਹ ਤੇ ਬਖਤ ਖਾਨ ਲੀਡ ਕਰ ਰਿਹਾ ਸੀ ਤੇ ਬਖਤ ਖਾਨ ਗਾ ਬਖਤ ਖਾਨ ਲੀਡ ਕਰ ਰਿਹਾ ਸੀਗਾ। ਕਾਨਪੁਰ ਤੋਂ ਨਾਨਾ ਸਾਹਿਬ ਲੀਡ ਕਰ ਰਿਹਾ ਸੀਗਾ। ਲਖਨਊ ਤੋਂ ਹਜ਼ਰਤ ਮਹਿਲ ਲੀਡ ਕਰ ਰਹੀ ਸੀਗੀ। ਝਾਂਸੀ ਤੋਂ ਰਾਣੀ ਲక్ష్ਮੀ ਬਾਈ ਲੀਡ ਕਰ ਰਹੀ ਸੀ। ਬਿਹਾਰ ਤੋਂ ਲੀਡ ਕਰ ਰਿਹਾ ਸੀ ਕੁੰਵਰ ਸਿੰਘ ਜਗਦੀਸ਼ਪੁਰਾ, ਜਿਹਦੀ ਮੈਂ ਹੁਣੀ ਗੱਲ ਕਰਕੇ ਹਟਿਆ। ਇਲਾਹਾਬਾਦ ਤੋਂ ਲਿਆਕਤ ਅਲੀ, ਬਰੇਲੀ ਤੋਂ ਖਾਨ ਬਹਾਦਰ, ਉੜੀਸਾ ਤੋਂ ਸੁਰਿੰਦਰ ਸ਼ਾਹੀ ਐਂਡ ਉਜਵਲ ਸ਼ਾਹੀ। ਹੁਣ ਇਹ 'ਚ ਸਭ ਤੋਂ ਮੇਨ ਜਿਹੜਾ ਪ੍ਰਸ਼ਨ ਪੁੱਛਿਆ ਜਾਂਦਾ ਕਿ ਜਦੋਂ ਰਾਣੀ ਲਕਸ਼ਮੀ, ਇਹ ਤਾਂ ਉਹ ਬੰਦੇ ਆ ਗਏ ਜਿਹੜੇ ਲੀਡ ਨੂੰ ਇਹਨੂੰ ਵਿਦਰੋਹ ਕਰ ਰਹੇ ਸੀਗੇ, ਲੀਡ ਕਰ ਰਹੇ ਸੀਗੇ ਵਿਦਰੋਹ ਨੂੰ। ਦੂਜੇ ਪਾਸੇ ਅੰਗਰੇਜ਼ਾਂ ਵੱਲੋਂ ਕਿਹੜੇ ਕਿਹੜੇ ਲਗਾਏ ਗਏ ਸੀ, ਉਹਨਾਂ ਦੇ ਨਾਮ ਇਸ ਤਰ੍ਹਾਂ ਦਿੱਤੇ ਹੋਏ ਆ। ਸਭ ਤੋਂ ਮੇਨ ਜਿਹੜਾ ਪੁੱਛਿਆ ਜਾਂਦਾ ਹੈਗਾ, ਆਹ ਪੁੱਛਿਆ ਜਾਂਦਾ ਕਿ ਰਾਣੀ ਲਕਸ਼ਮੀ ਬਾਈ ਦੀ ਜਦੋਂ ਜੰਗ ਹੋਈ ਸੀ ਉਹਦੇ ਸਾਹਮਣੇ ਕਿਹੜਾ ਅੰਗਰੇਜ਼ ਸੀਗਾ, ਤਾਂ ਉਹ ਹਗਰੋਸ ਸੀਗਾ ਉਹਨਾਂ ਦੇ ਸਾਹਮਣੇ। ਦਿੱਲੀ ਵਾਲੇ ਦੇ ਸਾਹਮਣੇ ਨਿਕਲੋਸਨ ਸੀਗਾ, ਠੀਕ ਹੈ ਜੀ। ਤਾਂ ਇਹ ਕਾਫੀ ਪੁੱਛੇ ਜਾਂਦੇ ਆ। ਵੈਸੇ ਤਾਂ ਮੈਂ ਤੁਹਾਨੂੰ ਕਹੂੰਗਾ ਕਿ ਇਹ ਸਾਰੀ ਯਾਦ ਕਰ ਲਿਓ, ਠੀਕ ਹੈ ਜੀ, ਪਰ ਜਾਂ ਦੋ ਤਾਂ ਜਿਹੜੇ ਮੈਂ ਤੁਹਾਨੂੰ ਕਿਹਾ ਤਾਂ ਪੱਕੀ ਪੱਕੇ ਹੀ ਯਾਦ ਕਰਨੇ, ਕਿਉਂਕਿ ਇਸ 'ਚੋਂ ਪੇਪਰ ਦੇ ਵਿੱਚ ਪ੍ਰਸ਼ਨ ਬਹੁਤ ਵਾਰੀ ਰਿਪੀਟ ਹੋਏ ਆ। ਇਸ ਤੋਂ ਬਾਅਦ ਕਹਿੰਦੇ ਜੀ who is the first Governor General of Bengal? ਠੀਕ ਹੈ ਜੀ, ਪਹਿਲਾ ਗਵਰਨਰ ਆਫ ਬੰਗਾਲ ਬਣਦਾ ਸੀਗਾ, ਪਰ ਜਦੋਂ ਇਹ ਅੰਗਰੇਜ਼ ਸਤਾਰਾਂ ਸੌ ਤਿਹੱਤਰ ਦੇ ਵਿੱਚ ਇੱਕ ਐਕਟ ਲਿਆਏ, ਕਿਹੜਾ act? Regulating Act. Regulating Act ਦੇ ਤਹਿਤ ਰਾਜੇ ਜਿਹੜਾ ਗਵਰਨਰ ਆਫ ਬੰਗਾਲ ਬਣਦਾ ਸੀ ਉਹਨੂੰ ਗਵਰਨਰ ਜਨਰਲ ਆਫ ਬੰਗਾਲ ਕਹਿਣ ਲੱਗ ਪਏ। ਦੂਜਾ, ਇਸੇ ਐਕਟ ਦੇ ਤਹਿਤ ਸਤਾਰਾਂ ਸੌ ਚੁਹੱਤਰ ਦੇ ਵਿੱਚ ਕੀ ਹੋਇਆ? ਕਲਕੱਤਾ ਦੇ ਵਿੱਚ ਇੱਕ Supreme Court Supreme Court establish ਕੀਤੀ ਗਈ ਸੀ, ਜਿਹਦਾ ਪਹਿਲਾ ਜੱਜ ਇੰਪੇ ਸੀਗਾ, ਇੰਪੇ। ਤਾਂ ਕਿਹੜਾ ਸੀ Governor General of Bengal Regulating Act ਤੋਂ ਬਾਅਦ ਪਹਿਲਾ? ਵਾਰਨ ਹੈਸਟਿੰਗ। ਬਹੁਤ ਬੱਚੇ ਲਾਰਡ ਹੈਸਟਿੰਗ ਲਾਇਆ ਜਾਂਦਾ, ਲਾਰਡ ਹੈਸਟਿੰਗ ਨਹੀਂ, ਵਾਰਨ ਹੈਸਟਿੰਗ ਸੀਗਾ। ਇਸ ਤੋਂ ਬਾਅਦ ਕਹਿੰਦੇ ਜੀ ਪਿਟਸ ਐਕਟ ਕਦੋਂ ਲਾਗੂ ਕੀਤਾ ਗਿਆ ਸੀਗਾ? ਦੇਖੋ ਜੀ, ਤੁਹਾਨੂੰ ਮੈਂ ਹੁਣੀ ਦੱਸ ਕੇ ਹਟਿਆ ਕਿ ਸਤਾਰਾਂ ਸੌ ਤਿਹੱਤਰ ਦੇ ਵਿੱਚ ਰੈਗੂਲੇਟਿੰਗ ਐਕਟ ਆਇਆ ਸੀਗਾ, ਠੀਕ ਹੈ ਜੀ। ਇਹ ਐਕਟ ਦੇ ਵਿੱਚ ਲੱਗਿਆ ਅੰਗਰੇਜ਼ਾਂ ਨੂੰ ਕਿ ਥੋੜ੍ਹੀਆਂ ਜਿਹੀਆਂ ਕਮੀਆਂ ਪੇਸ਼ੀਆਂ ਹੈਗੀਆਂ, ਤਾਂ ਉਹ ਕਮੀਆਂ ਪੇਸ਼ੀਆਂ ਦੂਰ ਕਰਨ ਵਾਸਤੇ ਅਠਾਰਾਂ ਸੌ ਚੁਰਾਸੀ ਦੇ ਵਿੱਚ ਲੈ ਕੇ ਆਏ ਸੀਗੇ ਪਿਟਸ ਐਕਟ, ਠੀਕ ਹੈ ਜੀ। ਤਾਂ ਉਹ ਆਇਆ ਸੀ ਸਤਾਰਾਂ ਸੌ ਚੁਰਾਸੀ ਦੇ ਵਿੱਚ, ਕਮੀਆਂ ਪੇਸ਼ੀਆਂ ਦੂਰ ਕਰਨ ਵਾਸਤੇ ਲੈ ਕੇ ਆਏ ਸੀਗੇ, ਠੀਕ ਹੈ ਜੀ। ਚਲੋ, ਆਂਧਰਾ ਪ੍ਰਦੇਸ਼ ਦੇ ਵਿੱਚ ਆਂਧਰਾ ਪ੍ਰਦੇਸ਼ ਦੇ ਵਿੱਚ ਜਿਹੜੀ ਸਵਦੇਸ਼ੀ ਅੰਦੋਲਨ ਸੀਗੀ ਅੰਦੋਲਨ ਸੀਗਾ ਨੂੰ ਕੀ ਕਿਹਾ ਜਾਂਦਾ ਸੀਗਾ? ਤਾਂ ਸਭ ਤੋਂ ਪਹਿਲਾਂ ਇਹ ਕਿਹਾ ਜਾਂਦਾ ਸੀ ਜੀ ਬੰਦੇ ਮਾਤਰਮ ਮੂਵਮੈਂਟ। ਆਂਧਰਾ ਪ੍ਰਦੇਸ਼ ਦੇ ਵਿੱਚ ਸਵਦੇਸ਼ੀ ਮੂਵਮੈਂਟ ਨੂੰ ਬੰਦੇ ਮਾਤਰਮ ਮੂਵਮੈਂਟ ਕਿਹਾ ਜਾਂਦਾ। ਉਹ ਸਵਦੇਸ਼ੀ ਮੂਵਮੈਂਟ ਬਾਰੇ ਮੋਟਾ-ਮੋਟਾ ਸਮਝ ਲਓ ਕੀ ਹੋਇਆ ਰਾਜੇ। ਇਹਦੇ ਕਾਰਨ ਦੋ ਸੀਗੇ। ਉੱਨੀ ਸੌ ਪੰਜ ਦੇ ਵਿੱਚ ਤੁਸੀਂ ਸੁਣਿਆ ਹੋਣਾ ਬੰਗਾਲ ਦੀ ਵੰਡ ਬਾਰੇ, ਬਹੁਤ ਵਾਰੀ ਪੇਪਰ ਦੇ ਵਿੱਚ ਪ੍ਰਸ਼ਨ ਆਉਂਦਾ ਕਿ ਬੰਗਾਲ ਦੀ ਵੰਡ ਕਦੋਂ ਹੋਈ ਸੀ? ਉੱਨੀ ਸੌ ਪੰਜ ਦੇ ਵਿੱਚ। ਕਿਹਦੇ ਸਮੇਂ ਹੋਈ ਸੀ? ਲਾਰਡ ਕਰਜ਼ਨ ਦੇ ਸਮੇਂ ਹੋਈ ਸੀ। ਬੰਗਾਲ ਦੀ ਵੰਡ ਦੀ ਲੋੜ ਕਿਵੇਂ ਪੈ ਗਈ? ਦੇਖੋ, ਜਿਵੇਂ ਐਡਾ ਬੰਗਾਲ ਹੈ ਜੀ, ਆਹ ਬੰਗਾਲ ਸਮਝ ਲਓ, ਮੂਵਮੈਂਟਾਂ ਉੱਠਣ ਲੱਗ ਗਈਆਂ ਸੀ ਆਜ਼ਾਦੀ ਬਾਰੇ। ਜਿਵੇਂ ਇੱਥੇ ਮੂਵਮੈਂਟ ਉੱਠਣ ਲੱਗ ਗਈ, ਕੋਈ ਇੱਥੇ ਮੂਵਮੈਂਟ ਉੱਠਣ ਲੱਗ ਗਈ। ਵੱਡਾ ਏਰੀਆ ਸੀਗਾ ਤਾਂ ਅੰਗਰੇਜ਼ਾਂ ਨੂੰ ਪਤਾ ਨਹੀਂ ਲੱਗਦਾ ਸੀ ਕਿ ਮੂਵਮੈਂਟਾਂ ਕਿੱਥੋਂ ਉੱਠ ਰਹੀਆਂ, ਕਿੱਥੋਂ ਨਹੀਂ ਉੱਠ ਰਹੀਆਂ, ਬਗਾਵਤਾਂ ਕਿੱਥੋਂ ਉੱਠ ਰਹੀਆਂ। ਤਾਂ ਅੰਗਰੇਜ਼ਾਂ ਨੇ ਕਿਹਾ ਕਿ ਆਪਾਂ ਐਂ ਕਰਦੇ ਹਾਂ ਕਿ ਆਪਾਂ ਬੰਗਾਲ ਨੂੰ ਭਾਗਾਂ ਦੇ ਵਿੱਚ ਵੰਡ ਲੈਂਦੇ ਹਾਂ, ਭਾਗਾਂ ਦੇ ਵਿੱਚ ਵੰਡਦੇ ਹਾਂ ਬੰਗਾਲ ਨੂੰ, ਜਿਹਦੇ ਕਰਕੇ ਮੰਨ ਲਓ ਜੋ ਭਾਗਾਂ ਦੇ ਵਿੱਚ ਵੰਡਦਾ ਬੰਗਾਲ ਨੂੰ, ਉਹਨਾਂ ਨੂੰ ਇੱਥੋਂ ਪਤਾ ਲੱਗ ਗਿਆ ਮੂਵਮੈਂਟ ਉੱਠ, ਇੱਥੋਂ ਦਬਾ ਲੈਣਗੇ, ਇੱਥੋਂ ਦਬਾ ਲੈਣਗੇ, ਇੱਥੋਂ ਦਬਾ ਲੈਣਗੇ, ਠੀਕ ਹੈ, ਕਿ ਆਪਦੇ ਥੋੜ੍ਹੇ ਜਿਹੇ ਏਰੀਏ ਦੇ ਵਿੱਚ ਕਾਬੂ ਕਰਨਾ ਸੌਖਾ ਬੰਦਿਆਂ ਨੂੰ, ਤਾਂ ਕਰਕੇ ਬੰਗਾਲ ਦੀ ਵੰਡ ਕਹੀ ਸੀ। ਇਹਨਾਂ ਨੇ ਕਾਰਨ ਕੀ ਦੱਸਿਆ? ਕਹਿੰਦੇ ਜੀ ਭਾਸ਼ਾ ਦਾ ਬਹੁਤ ਵਖਰੇਵਾਂ ਹੈ, ਭਾਸ਼ਾ ਦੇ ਵਖਰੇਵੇਂ ਵਾਸਤੇ ਅਸੀਂ ਬੰਗਾਲ ਦੀ ਵੰਡ ਕਰ ਰਹੇ ਹਾਂ। ਇਹ ਚੀਜ਼ ਤੋਂ ਵੀ ਆਪਣੇ ਭਾਰਤੀ ਕਾਫੀ ਕੀ ਹੋ ਗਏ, ਨਾਰਾਜ਼ ਹੋ ਗਏ। ਉਹ ਕਹਿੰਦੇ ਜੀ ਇਹ ਬੰਗਾਲ ਦੀ ਵੰਡ ਕਰਤੀ ਤਾਂ ਅਸੀਂ ਕਰਾਂਗੇ ਜੀ ਸਵਦੇਸ਼ੀ ਮੂਵਮੈਂਟ ਸ਼ੁਰੂ, ਸਵਦੇਸ਼ੀ ਮੂਵਮੈਂਟ ਸ਼ੁਰੂ ਕਰਾਂਗੇ। ਕਹਿੰਦੇ ਸਵਦੇਸ਼ੀ ਮੂਵਮੈਂਟ ਕੀ ਸੀ ਰਾਜੇ? ਸਵਦੇਸ਼ੀ ਮੂਵਮੈਂਟ ਇਹ ਸੀ ਕਿ ਅੰਗਰੇਜ਼ ਆਪਣੀਆਂ ਚੀਜ਼ਾਂ ਅੰਗਰੇਜ਼ ਬਾਹਰੋਂ ਲਿਆ ਕੇ ਇੱਧਰ ਸਸਤੇ ਮੁੱਲ 'ਚ ਦੇ ਦਿੰਦੇ ਸੀ। ਮੰਨ ਲਓ ਮੈਂ ਕੋਈ ਚੀਜ਼ ਤਿਆਰ ਕੀਤੀ ਹੈ, ਮੈਂ ਭਾਰਤ ਦੇ ਵਿੱਚ ਰਹਿੰਦਾ, ਮੈਂ ਕੋਈ ਚੀਜ਼ ਤਿਆਰ ਕੀਤੀ, ਮੈਂ ਆਪਣੇ ਹੱਥੀਂ ਚੀਜ਼ ਤਿਆਰ ਕੀਤੀ ਹੈ, ਕੋਈ ਫੁਲਕਾਰੀ ਲਾ ਲਓ ਕਿ ਭਾਈ ਲੇਡੀਜ਼ ਨੇ ਕਿਸੇ ਨੇ ਕੋਈ ਫੁਲਕਾਰੀ ਤਿਆਰ ਕੀਤੀ ਹੈ, ਉਹ ਫੁਲਕਾਰੀ ਵੇਚ ਰਹੀ ਹੈ ਸੌ ਰੁਪਏ ਦੀ। ਅੰਗਰੇਜ਼ ਮਸ਼ੀਨੀ ਉਹੀ ਜਿਹੇ ਨਾਲ ਦੀ ਚੀਜ਼ ਕਢਾ ਲੈ ਕੇ ਆ ਗਏ ਬਾਹਰੋਂ, ਉਹ ਦੇ ਰਹੇ ਤੁਹਾਨੂੰ ਪੰਜਾਹ ਰੁਪਇਆਂ ਦੀ। ਇਹ ਸੌ ਰੁਪਏ ਤਾਂ ਇਹ 'ਤੇ ਖਰਚਾ ਜ਼ਿਆਦਾ ਹੋਇਆ, ਮਿਹਨਤ ਜ਼ਿਆਦਾ ਹੋਈ ਹੈ, ਪੰਜਾਹ ਰੁਪਏ ਤਾਂ ਕਿਉਂਕਿ ਮਸ਼ੀਨੀ ਸਿਸਟਮ ਸੀ ਉਦੋਂ, ਅਪ ਤੋਂ ਐਡਵਾਂਸ ਸੀਗੇ ਉਹ। ਤਾਂ ਤੁਸੀਂ ਕਿਹੜੀ ਚੀਜ਼ ਲਓਗੇ, ਪੰਜਾਹ ਵਾਲੀ ਲਓਗੇ, ਸੌ ਵਾਲੀ ਲਓਗੇ? ਤੁਸੀਂ ਪੰਜਾਹ ਵਾਲੀ ਚੀਜ਼ ਲਓਗੇ। ਇਹਦੇ ਕਰਕੇ ਕੀ ਹੋ ਗਿਆ, ਜਿਹੜਾ ਭਾਰਤ ਦਾ ਮਜ਼ਦੂਰ ਸੀ ਉਹ ਗਰੀਬ ਹੋਈ ਗਿਆ, ਜਿਹੜਾ ਅੰਗਰੇਜ਼ ਸੀ ਉਹ ਉੱਧਰੋਂ ਲਿਆ ਕੇ ਆਪਣੀ ਚੀਜ਼ ਇੱਧਰੋਂ ਵੇਚਦਾ ਸੀ, ਉਹ ਅਮੀਰ ਹੋਈ ਜਾਂਦੇ ਸੀ। ਤਾਂ ਫਿਰ ਭਾਈ ਇਹ ਸਵਦੇਸ਼ੀ ਮੂਵਮੈਂਟ ਸ਼ੁਰੂ ਕੀਤੀ ਸੀਗੀ, ਆਪਾਂ ਆਪਦੇ ਦੇਸ਼ ਦੇ ਵਿੱਚ ਚਣੀ ਬਣੀ ਹੋਈ ਚੀਜ਼ ਹੀ ਵਰਤਣੀ ਹੈ, ਇਹਨਾਂ ਦੀਆਂ ਚੀਜ਼ਾਂ ਨਹੀਂ ਵਰਤਣੀਆਂ। ਤਾਂ ਕਰਕੇ ਸਵਦੇਸ਼ੀ ਮੂਵਮੈਂਟ ਸ਼ੁਰੂ ਕੀਤੀ ਗਈ ਸੀਗੀ।
ਆਹ ਲਿਖਿਆ ਹੋਇਆ, ਸਵਦੇਸ਼ੀ ਮੂਵਮੈਂਟ ਉੱਨੀ ਸੌ ਪੰਜ ਦੇ ਵਿੱਚ ਸੀਗੀ, ਲਾਰਡ ਕਰਜ਼ਨ ਦੇ ਸਮੇਂ ਹੋਈ ਸੀ, ਬੰਗਾਲ ਨੂੰ ਵੰਡਣ ਵਾਸਤੇ ਹੋਈ ਸੀਗੀ। ਇਹ ਲੀਡ, ਇਹ ਜਿਹੜੀ ਆਪਣਾ ਉਹ ਸੀ ਮੂਵਮੈਂਟ, ਇਹਨੂੰ ਕਾਫੀ ਜਗ੍ਹਾ ਤੋਂ ਕਾਫੀ ਵੱਡੇ ਲੀਡਰ ਲੀਡ ਕਰ ਰਹੇ ਸੀ। ਜੇ ਪੂਨਾ ਐਂਡ ਬੰਬੇ ਤੋਂ ਲੀਡ ਕਰ ਰਿਹਾ ਸੀ ਲੋਕਮਾਨਿਆ ਤਿਲਕ, ਪੰਜਾਬ ਤੋਂ ਲੀਡ ਕਰ ਰਿਹਾ ਸੀ ਲਾਲਾ ਲਾਜਪਤ ਰਾਏ ਅਤੇ ਅਜੀਤ ਸਿੰਘ, ਅਤੇ ਦਿੱਲੀ ਤੋਂ ਲੀਡ ਕਰ ਰਿਹਾ ਸੀ ਸੈਯਦ ਹੈਦਰ, ਅਤੇ ਮਦਰਾਸ ਤੋਂ ਲੀਡ ਕਰ ਰਿਹਾ ਸੀ ਪਿਲਾਈ ਜੀ। ਠੀਕ ਹੈ ਜੀ ਰਾਜੇ, ਇਹ ਲੈਕਚਰ ਤੁਹਾਨੂੰ ਬਹੁਤ ਵਧੀਆ ਕਿਸਮ ਦੇ ਨਾਲ ਇੱਕ, ਜਿਵੇਂ ਹੁਣ ਤੁਹਾਨੂੰ ਪੋਲਿਟੀ ਦੇ ਸਾਰੇ, ਮਾਡਰਨ ਹਿਸਟਰੀ ਦੇ ਸਾਰੇ, ਐਂਸੀਐਂਟ ਦੇ ਸਾਰੇ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਮਿਲ ਜਾਣਗੇ ਐਮ ਸੀ ਕਿਊ ਦੀ ਫਾਰਮ ਦੇ ਵਿੱਚ ਵਿਦ ਪੀ ਡੀ ਐਫ, ਜਿਹਦੇ ਕਰਕੇ ਤੁਹਾਨੂੰ ਯਾਦ ਕਰਨਾ ਸੌਖਾ ਹੋ ਜੂ। ਥਿਊਰੀ ਪੜ੍ਹੀ ਹੋਊਗੀ, ਨਾਲ ਤੁਸੀਂ ਐਮ ਸੀ ਕਿਊ ਲਾ ਲਓ। ਬਾਹਰੋਂ ਤੁਹਾਨੂੰ ਇੱਕ ਐਮ ਸੀ ਕਿਊ ਨੂੰ ਮੇਰੀ ਗਾਰੰਟੀ ਆ, ਲਿਖ ਕੇ ਦਿੰਦਾ ਜੇ ਆ ਗਿਆ ਤੁਹਾਨੂੰ ਇਸ ਵਾਰ। ਠੀਕ ਹੈ ਜੀ, ਬਹੁਤ ਜ਼ਿਆਦਾ ਤਿਆਰੀ ਕਰੀ ਹੋਈ ਆ ਆਪਾਂ ਇਸ ਵਾਰ ਤੁਹਾਡੇ ਵਾਸਤੇ। ਚਲੋ, ਕਹਿੰਦੇ ਕਿਸੇ ਵੀ ਦੇਸ਼ ਦਾ ਕਿਹੜਾ ਬੁਨਿਆਦੀ ਕਾਨੂੰਨ ਹੈ ਜੋ ਸਰਕਾਰ ਦੇ ਵੱਖ-ਵੱਖ ਅੰਗਾਂ ਦੇ ਢਾਂਚੇ ਅਤੇ ਮੁੱਖ ਕਾਰਜਾਂ ਨੂੰ ਨਿਰਧਾਰਤ ਕਰਦਾ ਹੈ? ਕਿਹੜੀ ਚੀਜ਼ ਕਰਦੀ ਹੈ ਰਾਜੇ? ਤੁਸੀਂ ਸਿੱਧਾ ਲਾ ਸਕਦੇ ਹੋ। ਲਓ, ਕੀ ਕਹਿ ਰਹੇ? ਬੁਨਿਆਦੀ ਕਾਨੂੰਨ ਕਿਹੜਾ? ਬੁਨਿਆਦੀ ਕਾਨੂੰਨ ਆਪਣਾ ਕਿਹ ਤੋਂ ਬਣਿਆ? ਸੰਵਿਧਾਨ ਤੋਂ ਬਣਿਆ, ਤਾਂ ਇਹਦਾ ਆਨਸਰ ਆ ਜਾਊਗਾ ਸੰਵਿਧਾਨ। ਕਸਟਮ ਦਾ ਕੀ ਮਤਲਬ ਹੈ? ਠੀਕ ਹੈ, ਸਿੱਧਾ ਗੱਲ ਹੈ। ਆਰਡੀਨੈਂਸ ਕੌਣ ਜਾਰੀ ਕਰਦਾ? ਆਰਡੀਨੈਂਸ ਰਾਸ਼ਟਰਪਤੀ ਜਾਰੀ ਕਰ ਸਕਦਾ। ਠੀਕ ਹੈ, ਇਹ ਚੀਜ਼ਾਂ ਹੁੰਦੀਆਂ ਨੇ ਜੀ। ਠੀਕ ਹੈ, ਸੰਵਿਧਾਨ। ਇਸ ਤੋਂ ਬਾਅਦ ਕਿਹੜੇ ਆਰਟੀਕਲ ਦੇ ਵਿੱਚ ਉਪ ਰਾਸ਼ਟਰਪਤੀ, ਜਿਹਨੂੰ ਆਪਾਂ ਵਾਈਸ ਪ੍ਰੈਜ਼ੀਡੈਂਟ ਕਹਿ ਦਿੰਦੇ ਹਾਂ, ਉਹਦੀ ਚੋਣ ਕੀਤੀ ਜਾਂਦੀ ਹੈ? ਠੀਕ ਹੈ ਜੀ, ਕੀ ਰੈਂਡਰ ਕੀਤੀ ਜਾਂਦੀ ਹੈ? ਤਾਂ ਵਾਈਸ ਪ੍ਰੈਜ਼ੀਡੈਂਟ ਰਾਜੇ ਬਹੁਤ ਤਕੜਾ ਇੱਕ ਅਹੁਦਾ ਹੁੰਦਾ ਹੈਗਾ। ਠੀਕ ਹੈ ਜੀ, ਵਾਈਸ ਪ੍ਰੈਜ਼ੀਡੈਂਟ ਬਹੁਤ ਤਕੜਾ ਅਹੁਦਾ ਹੁੰਦਾ ਹੈਗਾ। ਇਹਦੀ ਗੱਲ ਕੀਤੀ ਗਈ ਹੈ ਜੀ ਆਰਟੀਕਲ ਛਿਆਹਠ ਦੇ ਵਿੱਚ, ਇਹਦੀ ਇਲੈਕਸ਼ਨ ਦੀ ਗੱਲ ਕੀਤੀ ਕਿਸ ਤਰ੍ਹਾਂ ਇਹਦੀ ਇਲੈਕਸ਼ਨ ਹੁੰਦੀ ਹੈ। ਵਾਈਸ ਪ੍ਰੈਜ਼ੀਡੈਂਟ ਰਾਜੇ ਦੋ ਕੰਮ ਕਰਦਾ, ਇਹ ਐਕਸ ਆਫੀਸੀਓ ਚੇਅਰਮੈਨ ਹੁੰਦਾ। ਕਿਹਦਾ? ਇਹ ਦੋ ਕੰਮ ਕਰਦਾ, ਨਾਲ ਤਾਂ ਇਹ ਰਾਜ ਸਭਾ ਦਾ ਚੇਅਰਮੈਨ ਹੁੰਦਾ ਗਾ, ਨਾਲੇ ਇਹ ਰਾਜੇ ਵਾਈਸ ਪ੍ਰੈਜ਼ੀਡੈਂਟ ਦਾ ਕੰਮ ਕਰਦਾ। ਠੀਕ ਹੈ ਜੀ, ਨਾਲੇ ਵਾਈਸ ਪ੍ਰੈਜ਼ੀਡੈਂਟ ਦਾ ਕੰਮ ਕਰਦਾ, ਨਾਲੇ ਰਾਜ ਸਭਾ ਦਾ। ਬਾਕੀ ਵਾਈਸ ਪ੍ਰੈਜ਼ੀਡੈਂਟ ਕਿਤੇ ਹੈ ਨਹੀਂ ਤਾਂ ਉਹਦੀ ਥਾਂ 'ਤੇ ਵੀ ਇਹ ਕੰਮ ਕਰੂਗਾ। ਠੀਕ ਹੈ ਜੀ, ਤਾਂ ਇਹ ਐਕਸ ਆਫੀਸੀਓ ਚੇਅਰਮੈਨ ਹੁੰਦਾ ਕਿ ਦੋ ਅਹੁਦੇ ਸੰਭਾਲਦਾ ਇਹ। ਠੀਕ ਹੈ ਜੀ, ਜਿਹੜਾ ਹੁੰਦਾ ਵਾਈਸ ਪ੍ਰੈਜ਼ੀਡੈਂਟ। ਇਹ ਗੱਲ ਯਾਦ ਰੱਖਣੀ ਹੈ, ਬਹੁਤ ਵਾਰੀ ਪੇਪਰ ਦੇ ਵਿੱਚ ਪ੍ਰਸ਼ਨ ਪੁੱਛਿਆ ਗਿਆ। ਹੁਣ ਤੁਸੀਂ ਮੈਨੂੰ ਦੱਸਣਾ ਕਿ ਪਹਿਲਾ ਵਾਈਸ ਪ੍ਰੈਜ਼ੀਡੈਂਟ ਕਿਹੜਾ ਸੀ ਆਪਣਾ। ਠੀਕ ਹੈ ਜੀ, ਉਹ ਤੁਸੀਂ ਦੱਸਣਾ ਮੈਨੂੰ ਕਮੈਂਟਾਂ ਦੇ ਵਿੱਚ। ਚਲੋ, ਇਹਨਾਂ ਦੇ ਵਿੱਚੋਂ ਕਿਹੜੀ ਕਮੇਟੀ ਨੇ ਮੌਲਿਕ ਕਰਤੱਵ, ਜਿਹਨੂੰ ਆਪਾਂ ਕਹਿੰਦੇ ਨੇ ਫੰਡਾਮੈਂਟਲ ਡਿਊਟੀਜ਼, ਜਿਹੜੀ ਆਪਣੀ ਸੰਵਿਧਾਨ ਦੇ ਫੋਰਥ ਏ ਭਾਗ ਦੇ ਵਿੱਚ ਆਉਂਦੀਆਂ। ਠੀਕ ਹੈ ਜੀ, ਗਿਆਰਾਂ ਹੈਗੀਆਂ ਟੋਟਲ ਇਹ। ਠੀਕ ਹੈ ਜੀ, ਅਤੇ ਗਿਆਰ੍ਹਵੀਂ ਜਿਹੜੀ ਐਡ ਕੀਤੀ ਗਈ ਆ ਉਹ ਛੇ ਤੋਂ ਲੈ ਕੇ ਚੌਦਾਂ ਸਾਲ ਤੱਕ ਸਟੱਡੀ ਵਾਲੀ ਹੈਗੀ। ਅਤੇ ਕਹਿੰਦੇ ਜੀ ਕਿਹੜੀ ਕਮੇਟੀ ਨੇ ਮੌਲਿਕ ਕਰਤੱਵਾਂ ਦੀ ਕਾਰਗੁਜ਼ਾਰੀ ਨਾ ਕਰਨ ਲਈ ਜੁਰਮਾਨਾ ਦਾ ਅਤੇ ਸਜ਼ਾ ਦਾ ਸੁਝਾਅ ਦਿੱਤਾ ਸੀ? ਜਿਹੜਾ ਆਪਣੇ ਫੰਡਾਮੈਂਟਲ ਡਿਊਟੀਆਂ ਜੇਕਰ ਉਹਦੀ ਕੋਈ ਉਲੰਘਣਾ ਕਰਦਾ, ਉਹਦੇ ਤੋਂ ਸਜ਼ਾ ਹੋਣੀ ਚਾਹੀਦੀ ਹੈ। ਇਹ ਗੱਲ ਕਿਹੜੀ ਕਮੇਟੀ ਨੇ ਕਹੀ ਸੀ? ਉਸੇ ਕਮੇਟੀ ਦੀ ਸਿਫਾਰਸ਼ 'ਤੇ ਹੀ ਫੰਡਾਮੈਂਟਲ ਡਿਊਟੀਆਂ ਨੂੰ ਸੰਵਿਧਾਨ ਦੇ ਵਿੱਚ ਜੋੜਿਆ ਗਿਆ ਸੀ। ਚਲੋ ਆਈਂ ਦਾ ਉਹੀ ਦੋ ਤਰੀਕੇ ਦੱਸਤੇ। ਜੇਕਰ ਤੁਹਾਡੇ ਤੋਂ ਕੋਈ ਪੁੱਛਦਾ ਕਿ ਫੰਡਾਮੈਂਟਲ ਡਿਊਟੀਆਂ ਨੂੰ ਸੰਵਿਧਾਨ ਦੇ ਵਿੱਚ ਕਿਹੜੀ ਕਮੇਟੀ ਦੇ ਤਹਿਤ ਜੋੜਿਆ ਗਿਆ ਸੀ, ਜੇ ਤੇ ਇਹ ਪ੍ਰਸ਼ਨ ਪੁੱਛਦੇ ਆ, ਜਾਂ ਤੁਹਾਡੇ ਤੋਂ ਪੁੱਛਦੇ ਆ ਕਿ ਫੰਡਾਮੈਂਟਲ ਰਾਈਟ ਦੀ ਜੇਕਰ ਕੋਈ ਉਲੰਘਣਾ ਕਰਦਾ ਉਹਨੂੰ ਜੁਰਮਾਨਾ ਤੇ ਸਜ਼ਾ ਦੇਣੀ ਚਾਹੀਦੀ ਦੇਣੀ ਪਵੇਗੀ, ਇਹ ਗੱਲ ਕਿਹੜੀ ਕਮੇਟੀ ਦੀ ਸਿਫਾਰਸ਼ ਕੀਤੀ ਸੀ? ਤਾਂ ਇਹ ਹੈਗੀ ਜੀ ਆਪਣੀ ਸਵਰਨ ਸਿੰਘ ਕਮੇਟੀ।
ਇਹ ਦੋਨੇ ਕੰਮ ਆ ਜਿਹੜੇ ਉਹ ਸਵਰਨ ਸਿੰਘ ਕਮੇਟੀ ਨੇ ਕੀਤੇ ਸੀਗੇ। ਇਹ ਬਹੁਤ ਹੀ ਤੁਹਾਡੇ ਵਾਸਤੇ ਇੱਕ ਮਹੱਤਵਪੂਰਨ ਪ੍ਰਸ਼ਨ ਹੈ ਜੀ। ਠੀਕ ਹੈ ਜੀ, ਮਹੱਤਵਪੂਰਨ ਪ੍ਰਸ਼ਨ ਹੈ। ਚਲੋ, ਇਸ ਤੋਂ ਬਾਅਦ ਜਦੋਂ ਵੀ ਪਾਰਲੀਮੈਂਟ ਲੱਗਦੀ ਹੈ ਰਾਜੇ, ਜਦੋਂ ਵੀ ਪਾਰਲੀਮੈਂਟ ਲੱਗਦੀ ਹੈ ਤਾਂ ਪਾਰਲੀਮੈਂਟ ਦੇ ਵਿੱਚ, ਠੀਕ ਹੈ ਜੀ, ਤਾਂ ਪਾਰਲੀਮੈਂਟ ਦੇ ਵਿੱਚ ਰਾਜੇ ਸੈਸ਼ਨ ਹੁੰਦੇ ਆ। ਠੀਕ ਹੈ ਜੀ, ਕਹਿੰਦੇ ਜਿਹੜਾ ਜਦੋਂ ਤਿੰਨ ਸੈਸ਼ਨ ਹੁੰਦੇ ਆ ਪਾਰਲੀਮੈਂਟ ਦੇ ਵਿੱਚ, ਤੁਹਾਨੂੰ ਪਤਾ ਕਿ ਤੁਹਾਨੂੰ ਬਾਅਦ 'ਚ ਦੱਸੂਗਾ ਕਿਹੜੇ ਕਿਹੜੇ ਸੈਸ਼ਨ ਹੁੰਦੇ ਆ। ਠੀਕ ਹੈ ਜੀ, ਕਿਹੜੇ ਕਿਹੜੇ ਸੈਸ਼ਨ ਹੁੰਦੇ ਆ ਇਹ ਤੁਹਾਨੂੰ ਬਾਅਦ 'ਚ ਦੱਸਾਂਗੇ। ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਕਿ ਜਦੋਂ ਆਪਾਂ ਜਦੋਂ ਪਾਰਲੀਮੈਂਟ ਦੇ ਵਿੱਚ ਜਾ ਕੇ ਲੀਡਰ ਬਹਿ ਜਾਂਦੇ ਆ, ਠੀਕ ਹੈ ਜੀ, ਜਦੋਂ ਪਾਰਲੀਮੈਂਟ ਦੇ ਵਿੱਚ ਜਾ ਕੇ ਲੀਡਰ ਬਹਿ ਜਾਂਦੇ ਆ ਤਾਂ ਜਿਹੜਾ ਪਹਿਲਾ ਜਦੋਂ ਪਹਿਲੇ ਘੰਟੇ ਨੂੰ ਕੀ ਕਿਹਾ ਜਾਂਦਾ ਗਾ ਜਦੋਂ ਪ੍ਰਸ਼ਨ ਪੁੱਛੇ ਅਤੇ ਦੱਸੇ ਜਾਂਦੇ ਹਨ? ਠੀਕ ਹੈ, ਜਦੋਂ ਪ੍ਰਸ਼ਨ ਪੁੱਛੇ ਅਤੇ ਦੱਸੇ ਜਾਂਦੇ ਹਨ ਉਹਨੂੰ ਕੀ ਕਹਿੰਦੇ ਆ, ਇਹ ਪੁੱਛ ਰਹੇ ਨੇ ਜੀ ਆਪਾਂ ਤੋਂ। ਦੱਸੋ ਰਾਜੇ। ਤਾਂ ਉਹਨੂੰ ਕਹਿੰਦੇ ਜੀ ਆਪਣਾ ਕੁਐਸਚਨ ਹਾਰਸ। ਜਦੋਂ ਰੈਸਟ ਕੀਤੀ ਜਾਂਦੀ ਹੈ ਰਾਜੇ ਉਹਨੂੰ ਕਹਿੰਦੇ ਜ਼ੀਰੋ ਹਾਰਸ। ਜਦੋਂ ਰੈਸਟ ਆ ਜਾਂਦੀ ਹੈ ਵਿੱਚ ਉਹਨੂੰ ਜ਼ੀਰੋ ਹਾਰਸ ਕਹਿ ਦਿੰਦੇ ਆ। ਠੀਕ ਹੈ ਜੀ, ਵੈਸੇ ਇਹਨੂੰ ਕੁਐਸਚਨ ਹਾਰਸ ਕਹਿ ਦਿੰਦੇ ਆ। ਚਲੋ, ਜਿਹੜੇ ਆਪਣੇ ਰਾਜੇ ਇੰਡੀਅਨ ਪਾਰਲੀਮੈਂਟ, ਆਪਣੀ ਇੰਡੀਅਨ ਪਾਰਲੀਮੈਂਟ ਹੈ ਜਿਹੜੀ, ਠੀਕ ਹੈ ਜੀ, ਇਹਦੇ ਤਿੰਨ ਸੈਸ਼ਨ ਹੈਗੇ। ਠੀਕ ਹੈ ਜੀ, ਤਿੰਨ ਸੈਸ਼ਨ ਹੁੰਦੇ ਇਹਦੇ ਵਿੱਚ। ਪਹਿਲਾ ਜਿਹੜਾ ਸੈਸ਼ਨ ਹੁੰਦਾ ਉਹਨੂੰ ਕਹਿੰਦੇ ਆਪਾਂ ਬਜਟ ਸੈਸ਼ਨ। ਠੀਕ ਹੈ ਜੀ, ਦੂਜਾ ਸੈਸ਼ਨ ਹੁੰਦਾ ਆਪਣਾ ਮੌਨਸੂਨ ਸੈਸ਼ਨ। ਠੀਕ ਹੈ ਜੀ, ਤੀਜਾ ਸੈਸ਼ਨ ਹੁੰਦਾ ਆਪਣਾ ਵਿੰਟਰ ਸੈਸ਼ਨ। ਤੀਜਾ ਹੁੰਦਾ ਆਪਣਾ ਵਿੰਟਰ ਸੈਸ਼ਨ। ਠੀਕ ਹੈ ਜੀ, ਤਿੰਨ ਸੈਸ਼ਨ ਹੁੰਦੇ ਆ, ਇਹ ਯਾਦ ਕਰ ਲਿਓ ਭਾਈ ਸਾਹਿਬ ਚੰਗੀ ਤਰ੍ਹਾਂ। ਬਹੁਤ ਵਾਰੀ ਬੱਚੇ ਤੋਂ ਪੇਪਰ ਦੇ ਵਿੱਚ ਪ੍ਰਸ਼ਨ ਪੁੱਛਿਆ ਜਾਂਦਾ, ਪਰ ਉਹਨਾਂ ਨੂੰ ਬਾਅਦ ਵਿੱਚ ਪਤਾ ਨਹੀਂ ਲੱਗਦਾ, ਕਿਉਂਕਿ ਪ੍ਰਸ਼ਨ ਇੱਕ ਤਾਂ ਇਹ ਪੁੱਛਿਆ ਜਾਂਦਾ ਕਿ ਇਹਨਾਂ 'ਚੋਂ ਕਿਹੜਾ ਸੈਸ਼ਨ ਨਹੀਂ ਹੈਗਾ ਪਾਰਲੀਮੈਂਟ ਦਾ ਆਪਣੀ ਦਾ। ਠੀਕ ਹੈ ਜੀ, ਕਿਹੜਾ ਸੈਸ਼ਨ ਨਹੀਂ ਹੈਗਾ, ਇੱਕ ਤਾਂ ਇਹ ਪ੍ਰਸ਼ਨ ਪੁੱਛ ਲਿਆ ਜਾਂਦਾ ਹੈਗਾ ਅਤੇ ਦੂਜਾ ਇਹਨੇ ਪੁੱਛਿਆ ਜਾ ਸਕਦਾ ਵਿਚਕਾਰਲਾ ਸੈਸ਼ਨ ਕਿਹੜਾ ਹੁੰਦਾ ਗਾ। ਠੀਕ ਹੈ ਜੀ, ਇਹ ਚੀਜ਼ਾਂ ਹੁੰਦੀਆਂ ਹੈਗੀਆਂ। ਓਕੇ, ਇਹ ਚੰਗੀ ਤਰ੍ਹਾਂ ਸਾਰੇ ਬੱਚਿਆਂ ਨੇ ਰਿਪੀਟ ਕਰ ਲੈਣੇ, ਕਿਸੇ ਬੱਚੇ ਨੂੰ ਲੋੜ ਨਾ ਪਵੇ। ਠੀਕ ਹੈ ਜੀ, ਅਤੇ ਬਸ ਇੰਨੀ ਯਾਦ ਕਰ ਲਿਓ। ਓਕੇ, ਇੱਕ ਸੱਚ ਇੱਕ ਪ੍ਰਸ਼ਨ ਹੋਰ ਪੁੱਛਿਆ ਜਾਂਦਾ ਹੁੰਦਾ ਕਿ ਸਭ ਤੋਂ ਛੋਟਾ ਸੈਸ਼ਨ ਕਿਹੜਾ ਇਹਨਾਂ ਦੇ ਵਿੱਚੋਂ? ਇਹਨਾਂ ਦੇ ਵਿੱਚ ਸਭ ਤੋਂ ਛੋਟਾ ਸੈਸ਼ਨ ਕਿਹੜਾ? ਸਭ ਤੋਂ ਛੋਟਾ ਸੈਸ਼ਨ ਹੈਗਾ ਵਿੰਟਰ ਸੈਸ਼ਨ ਜੀ। ਠੀਕ ਹੈ ਜੀ, ਸਭ ਤੋਂ ਛੋਟਾ ਸੈਸ਼ਨ ਹੈਗਾ, ਇਹ ਹੁੰਦਾ ਗਾ ਨਵੰਬਰ ਦੇ ਸਟਾਰਟਿੰਗ ਦੇ ਵਿੱਚ ਅਤੇ ਐਂਡ ਆਫ ਦਸੰਬਰ ਦੇ ਵਿੱਚ ਹੁੰਦਾ ਗਾ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਠੀਕ ਹੈ ਜੀ, ਅਤੇ ਜਿਹੜਾ ਆਪਣਾ ਮਾਨਸੂਨ ਸੈਸ਼ਨ ਹੁੰਦਾ ਗਾ ਇਹ ਜੁਲਾਈ ਦੇ ਸ਼ੁਰੂਆਤ ਦੇ ਵਿੱਚ ਅਤੇ ਅਗਸਤ ਦੇ ਐਂਡ ਦੇ ਵਿੱਚ ਹੁੰਦਾ ਗਾ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਚਲੋ, ਕਹਿੰਦੇ ਸੂਰਜੀ ਸਿਸਟਮ ਦੇ ਗਠਨ ਅਤੇ ਮੁਲਾਂਕਣ ਦੀ ਵਿਆਖਿਆ। ਜਿਹੜਾ ਆਪਣਾ ਸੂਰਜੀ ਸੋਲਰ ਸਿਸਟਮ ਆ ਜਿਹਦੀ ਫੋਰਮੇਸ਼ਨ ਬਾਰੇ, ਠੀਕ ਹੈ ਜੀ, ਉਹਦੀ ਵਿਆਖਿਆ ਬਾਰੇ। ਠੀਕ ਹੈ ਜੀ, ਸਭ ਤੋਂ ਪ੍ਰਮਾਣਿਤ ਮਾਡਲ ਕਿਹੜਾ ਹੈਗਾ ਜਿਹਦੇ 'ਚ ਉਹਦੇ ਸਾਰੇ ਦੱਸਿਆ ਜਾਂਦਾ ਕਿ ਸੂਰਜ ਦੇ ਵਿੱਚ ਕਿਹੜੀਆਂ ਕਿਹੜੀਆਂ ਗੈਸਾਂ, ਕਿਵੇਂ ਇਹਦੀ ਫੋਰਮੇਸ਼ਨ ਹੋਈ, ਕਿਵੇਂ ਇਹਦੇ 'ਚ ਕਿਰਿਆ ਹੁੰਦੀਆਂ ਗਈਆਂ, ਸਾਰੀ ਕੁਛ ਦੀ ਜਾਣਕਾਰੀ ਇਕੱਠੀ ਕਰੀ ਜਾਂਦੀ ਹੈ। ਇਹਨਾਂ ਦੇ ਵਿੱਚੋਂ ਕਿਹੜਾ ਮਾਡਲ ਹੈ ਜਿਹੜੀ ਇਹਦੇ ਬਾਰੇ ਦੱਸਦਾ ਗਾ? ਠੀਕ ਹੈ ਜੀ, ਇਹ ਮਾਡਲ ਹੈਗਾ ਆਪਣਾ ਸੀ ਨੰਬਰ ਆਪਸ਼ਨ।
ਠੀਕ ਹੈ ਜੀ, ਨੈਬੂਲਰ ਹਾਈਪੋਥੇਸਿਸ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈ ਇਹ। ਚਲੋ, ਕਹਿੰਦੇ ਜੀ ਅਕਤੂਬਰ ਤੋਂ ਨਵੰਬਰ ਦੇ ਦੌਰਾਨ ਸੂਰਜ ਦੀ ਪ੍ਰਤੱਖ ਗਤੀ ਜਿਹੜੀ ਹੁੰਦੀ ਹੈ, ਉਹ ਕਿਸ ਵੱਲ ਹੁੰਦੀ ਹੈ? ਠੀਕ ਹੈ ਜੀ, ਪੁੱਛ ਰਹੇ ਹੈ ਕਿ ਜਦੋਂ ਮਤਲਬ ਅਕਤੂਬਰ ਤੇ ਨਵੰਬਰ ਦਾ ਸਮਾਂ ਆ ਜਾਂਦਾ ਹੈਗਾ, ਠੀਕ ਹੈ ਜੀ, ਉਦੋਂ ਜਿਹੜੀ ਸੂਰਜ ਦੀ ਗਤੀ ਹੈ ਉਹ ਕਿੱ ਕਿੱਧਰ ਤੋਂ ਕਿਹੜੀ ਦਿਸ਼ਾ ਤੋਂ ਕਿਹੜੀ ਦਿਸ਼ਾ ਵੱਲ ਹੁੰਦੀ ਹੈ? ਤਾਂ ਦੱਖਣ ਵੱਲ ਹੁੰਦੀ ਹੈ ਜੀ, ਡੀ ਨੰਬਰ ਆਪਸ਼ਨ ਆਪਣਾ। ਇਸ ਤੋਂ ਬਾਅਦ ਅਗਲਾ ਪ੍ਰਸ਼ਨ, ਕਹਿੰਦੇ ਜੀ ਸਿੰਧੂ ਘਾਟੀ ਦੀ ਸੱਭਿਅਤਾ ਦੇ ਮਹਾਨ ਇਸ਼ਨਾਨ ਘਰ ਬਾਰੇ ਕਿਹੜਾ ਕਥਨ ਸੱਚ ਹੈ? ਬਹੁਤ ਵੱਡਾ ਉੱਥੇ ਗ੍ਰੇਟ ਬਾਥ ਮਿਲਿਆ ਹੈਗਾ, ਕਿਹੜਾ ਕਥਨ ਸੱਚ? ਕਹਿੰਦੇ ਇੱਥੇ ਅਨਾਜ ਰੱਖੇ ਜਾਂਦੇ ਸੀ, ਤਾਂ ਰਾਜੇ ਇਸ਼ਨਾਨ ਘਰ 'ਚ ਕੌਣ ਬਾਥ ਰੱਖੂਗਾ? ਉਹ ਅਨਾਜ ਰੱਖੂਗਾ। ਇਸ਼ਨਾਨ ਘਰ 'ਚ ਕੌਣ ਖੇਤੀ ਕਰੂਗਾ? ਠੀਕ ਹੈ ਜੀ। ਕਹਿੰਦੇ ਰਿਲੀਜੀਅਸ ਪਰਪਸ ਵਾਸਤੇ ਵਰਤਿਆ ਜਾਂਦਾ ਸੀ, ਸ਼ਹਿਰ ਦੇ ਵਿੱਚ ਪਾਣੀ ਦੀ ਟੈਂਕੀ ਵਜੋਂ ਵਰਤਿਆ ਜਾਂਦਾ ਸੀ। ਤਾਂ ਰਾਜੇ ਜਿੱਥੋਂ ਤੱਕ ਜ਼ਿਆਦਾ ਪ੍ਰਸ਼ਨ ਜਿਹੜਾ ਜਿਹੜਾ ਐਕੂਰੇਟ ਮੰਨਿਆ ਜਾਂਦਾ, ਉਹ ਇਹੀ ਮੰਨਿਆ ਜਾਂਦਾ ਕਿ ਸ਼ਹਿਰ ਦੇ ਵਿੱਚ ਪਾਣੀ ਦੀ ਟੈਂਕੀ ਵਜੋਂ ਵਰਤਿਆ ਜਾਂਦਾ ਸੀਗਾ। ਠੀਕ ਹੈ ਜੀ, ਜਿਹੜਾ ਲੱਭਿਆ ਉੱਥੇ। ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ, ਵੇਦਾਂ ਬਾਰੇ ਤੁਹਾਨੂੰ ਮੈਂ ਕੱਲ੍ਹ ਦੱਸ ਕੇ ਹਟਿਆ ਕਿ ਆਪਣੇ ਚਾਰ ਵੇਦ ਹੈਗੇ, ਰਿਗਵੇਦ, ਯਜੁਰਵੇਦ, ਅਥਰਵੇਦ, ਸਾਮਵੇਦ। ਇਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਵੇਦ ਹੈ ਜਿਹੜਾ ਰਿਗਵੇਦ ਹੈ, ਜਿਹਦੇ ਵਿੱਚ ਦਸ ਮੰਡਲ, ਇੱਕ ਹਜ਼ਾਰ ਅਠਾਈ ਇਹਦੇ ਵਿੱਚ ਹਾਈਮਨ ਹੈਗੇ, ਸੂਤਰ ਹੈ। ਠੀਕ ਹੈ ਜੀ। ਅਤੇ ਇਹਦੇ ਵਿੱਚ ਕਹਿੰਦੇ ਕਿਹੜਾ ਵੇਦ ਕਾਲਾ ਅਤੇ ਚਿੱਟਾ ਦੋ ਵਿਸ਼ੇਸ਼ਣਾਂ ਵਿੱਚ ਪਾਇਆ ਜਾਂਦਾ ਹੈ ਅਤੇ ਜਨਤਕ ਤੌਰ 'ਤੇ ਜਾਂ ਵਿਅਕਤੀਗਤ ਤੌਰ 'ਤੇ ਰੀਤੀ ਰਿਵਾਜ਼ਾਂ ਨਾਲ ਭਰਪੂਰ ਹੈ? ਦੇਖੋ, ਜੇ ਕਿਸੇ ਬੱਚੇ ਨੂੰ ਨਹੀਂ ਵੀ ਆਉਂਦਾ ਨਾ, ਰਿਗਵੇਦ ਦਾ ਕੱਟ ਦਿਓ, ਰਿਗਵੇਦ ਤਾਂ ਕੱਟ ਦਿਓ, ਕਿਉਂਕਿ ਰਿਗਵੇਦ ਦੇ ਵਿੱਚ ਤਾਂ ਮ- ਸੂਰਜ ਦੀ ਪੂਜਾ ਕੀਤੀ ਗਈ, ਸਭ ਤੋਂ ਜ਼ਿਆਦਾ ਸੂਰਜ ਦੀ ਉਸਤਤ ਕੀਤੀ ਗਈ ਹੈ। ਠੀਕ ਹੈ ਜੀ, ਸੂਰਿਆ ਦੇਵਤਾ ਦੀ ਰਿਗਵੇਦ ਦੇ ਵਿੱਚ। ਸਾਮਵੇਦ ਦਾ ਸੰਬੰਧ ਮਿਊਜ਼ਿਕ ਦੇ ਨਾਲ ਹੈ। ਠੀਕ ਹੈ ਜੀ। ਯੁਰ ਅਥਰਵੇਦ ਦੇ ਵਿੱਚ ਆਪਣੀਆਂ ਮੈਡੀ ਮੁਡੀਸਨ ਆ ਜਾਂਦੀਆਂ। ਯਜੁਰਵੇਦ ਦੇ ਵਿੱਚ ਜੱਗ ਆ ਜਾਂਦੇ ਆਪਣੇ, ਜੱਗ ਕਰਨੇ, ਮੰਤ ਜੱਗ ਨਹੀਂ ਹੁੰਦੇ ਜਿਵੇਂ ਵੱਡੇ ਵੱਡੇ ਜੱਗ ਹੁੰਦੇ ਆ ਜਿਹਦੇ 'ਚ ਖਵਾਇਆ ਜਾਂਦਾ ਲੋਕਾਂ ਨੂੰ, ਭੋਜਨ ਛਕਾਇਆ ਜਾਂਦਾ। ਤਾਂ ਰੀਤੀ ਰਿਵਾਜ਼ਾਂ ਦੀ ਗੱਲ ਇਹਦੇ ਵਿੱਚ ਹੋਊਗੀ। ਜੇ ਨਾ ਵੀ ਪਤਾ ਹੁੰਦਾ, ਤੁਸੀਂ ਇਹ ਆਨਸਰ ਲਾ ਸਕਦੇ ਸੀ ਜੀ। ਇੱਕ ਕਹਿੰਦੇ ਜੀ ਪੱਤਦਕਲ ਜੈਨ ਮੰਦਰ ਦਾ ਨਿਰਮਾਣ ਹੋਇਆ ਸੀਗਾ। ਇਹ ਮੰਦਰ ਦਾ ਨਿਰਮਾਣ ਕਿਹਦੇ ਦੁਆਰਾ ਕੀਤਾ ਗਿਆ ਸੀਗਾ? ਇਹ ਮੰਦਰ ਦਾ ਨਿਰਮਾਣ ਕੀਤਾ ਗਿਆ ਸੀਗਾ ਜੀ ਰਾਸ਼ਟਰਕੂਟਾਂ ਦੁਆਰਾ। ਆਹ ਮੰਦਰ ਹੈਗਾ, ਦੇਖ ਲਓ, ਇਹ ਮੰਦਰ ਹੈ। ਸੋ ਤੋਂ ਪੁੱਛਿਆ ਜਾ ਸਕਦਾ ਹੈਗਾ ਕਿ ਜਿਹੜਾ ਇਹ ਮੰਦਰ ਹੈਗਾ, ਠੀਕ ਹੈ ਜੀ, ਪੱਤਲ ਦਕਲ ਮੰਦਰ ਆ ਜਿਹੜਾ ਪੱਤਲ ਦਕਲ ਮੰਦਰ ਹੈਗਾ, ਇਹ ਕਿਹੜੇ ਧਰਮ ਨਾਲ ਸੰਬੰਧਿਤ ਹੈਗਾ? ਐਂ ਵੀ ਪ੍ਰਸ਼ਨ ਪੁੱਛਿਆ ਜਾਂਦਾ। ਜੈਨ ਧਰਮ ਨਾਲ ਸੰਬੰਧਿਤ ਹੈ। ਇਹਦੀ ਇਹਨੂੰ ਤਿਆਰ ਕਿਹਨੇ ਕਰਵਾਇਆ ਸੀ? ਰਾਸ਼ਟਰਕੂਟਾਂ ਨੇ ਤਿਆਰ ਕਰਵਾਇਆ ਸੀਗਾ। ਇਸ ਤੋਂ ਬਾਅਦ ਅਗਲਾ ਕਹਿੰਦੇ ਜੀ ਪੰਜਾਬ ਤੋਂ ਬਾਹਰ ਮਹਿਮੂਦ ਗਜ਼ਨਵੀ ਦੁਆਰਾ ਕਿਹੜਾ ਆਖਰੀ ਹਮਲਾ ਸੀਗਾ? ਠੀਕ ਹੈ ਜੀ, ਇਹ ਹੈਗਾ ਸੀ ਸੋਮਨਾਥ ਦਾ ਮੰਦਰ ਲੁੱਟਿਆ ਸੀ ਜਿਹੜਾ ਨੇ ਜਿਹੜਾ ਨੇ ਸੋਮਨਾਥ ਦਾ ਮੰਦਰ ਲੁੱਟਿਆ ਸੀ। ਬਹੁਤ ਵਾਰੀ ਪੇਪਰ ਦੇ ਵਿੱਚ ਪ੍ਰਸ਼ਨ ਇਹ ਆ ਜਾਂਦਾ ਕਿ ਜਿਹੜਾ ਮੁਹੰਮਦ ਗਜ਼ਨਵੀ ਸੀ, ਉਹਦਾ ਆਦੇਸ਼ ਕੀ ਸੀਗਾ ਪੰਜਾਬ 'ਤੇ ਜਾਂ ਭਾਰਤ 'ਤੇ ਹਮਲਾ ਕਰਨ ਦਾ? ਉਹਦਾ ਆਦੇਸ਼ ਸੀਗਾ ਰਾਜੇ ਧਨ ਇਕੱਠਾ ਕਰਨਾ। ਬਹੁਤ ਲੋਕ ਕਹਿੰਦੇ ਆ ਧਰਮ ਦਾ ਵਿਸਤਾਰ ਕਰਨਾ ਸੀਗਾ ਜੀ, ਆਪਦੇ ਰਾਜ ਦਾ ਵਿਸਤਾਰ ਕਰਨਾ ਸੀਗਾ। ਨਹੀਂ ਸੀ ਰਾਜੇ, ਉਹਦਾ ਧਰਮ ਧਨ ਇਕੱਠਾ ਕਰਨਾ ਹੀ ਇਹਦਾ ਉਹਦਾ ਉਹ ਸੀਗਾ।
ਆਹ ਲਿਖਿਆ ਹੋਇਆ, ਮੁਹੰਮਦ ਗਜ਼ਨੀ ਨੇ ਟੋਟਲ ਸਤਾਰਾਂ ਹਮਲੇ ਕੀਤੇ ਆ। ਇਹ ਪ੍ਰਸ਼ਨ ਵੀ ਪੁੱਛਿਆ ਕਿ ਮੁਹੰਮਦ ਗਜ਼ਨੀ ਨੇ ਕਿੰਨੇ ਹਮਲੇ ਕੀਤੇ? ਸਤਾਰਾਂ ਹਮਲੇ ਕੀਤੇ ਆ। ਇੱਕ ਹਜ਼ਾਰ ਤੋਂ ਲੈ ਕੇ ਇੱਕ ਹਜ਼ਾਰ ਸਤਾਈ ਤੱਕ ਇਹਨੇ ਹਮਲੇ ਕੀਤੇ ਆ। ਠੀਕ ਹੈ ਜੀ। ਇਹਦਾ ਮੁੱਖ ਉਦੇਸ਼ ਸੀਗਾ ਜਿਹੜਾ ਉਹ ਧਨ ਰਾਹੀਂ ਦੌਲਤ ਇਕੱਠੀ, ਧਨ ਲੁੱਟ ਰਾਹੀਂ ਦੌਲਤ ਇਕੱਠੀ ਕਰਨਾ ਸੀਗਾ। ਇਹ ਪੇਪਰ ਦੇ ਵਿੱਚ ਬਹੁਤ ਵਾਰੀ ਪ੍ਰਸ਼ਨ ਰਿਪੀਟ ਹੋ ਕੇ ਆਇਆ ਹੋਇਆ ਹੈਗਾ। ਇਸ ਤੋਂ ਬਾਅਦ ਅੱਜ ਦਾ ਆਖਰੀ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਆਰਕੀਟੈਕਚਰ ਦੀ ਮੈਮੂਲੂਕੇ ਸ਼ੈਲੀ ਕਿਸ ਵੰਸ਼ ਦੇ ਨਾਲ ਸੰਬੰਧਿਤ? ਅੱਜ ਦੇ ਸਮੇਂ ਦੇ ਵਿੱਚ ਬਹੁਤ ਦੇਸ਼ਾਂ ਦੇ ਵਿੱਚ ਰਾਜੇ ਸ਼ੈਲੀ ਵਰਤੀ ਜਾਂਦੀ ਹੈ। ਕਹਿੰਦੇ ਸ਼ੈਲੀ ਹੈ ਜਿਹੜੀ ਉਹ ਕਿਹੜੇ ਵੰਸ਼ ਦੀ ਦੇਣ ਹੈਗੀ? ਠੀਕ ਹੈ ਜੀ, ਇਹ ਹੈਗੀ ਹੈ ਜੀ ਗੁਲਾਮ ਵੰਸ਼ ਦੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਲੇਵ ਡਾਇਨੈਸਟੀ। ਠੀਕ ਹੈ ਜੀ, ਦੇਖ ਸਕਦੇ ਹੋ ਜਿਹੜੀ ਆਹ ਚੀਜ਼ ਵਰਤੀ ਜਾਂਦੀ ਹੈ ਨਾ, ਬਹੁਤ ਸਾਰੀਆਂ ਅੰਬੈਸੀਆਂ, ਆਹ ਜਿਹੜੀ ਆਹ ਚੀਜ਼ ਹੈਗੀ, ਆਹ ਚੀਜ਼ ਇਹ ਦਿੱਲੀ ਸਲਤਨਤ ਦੇ ਵਿੱਚ ਵਰਤੀ ਜਾਂਦੀ ਸੀ। ਇਹਨੂੰ ਬਹੁਤ ਵੱਡੇ ਵੱਡੇ ਦੇਸ਼ ਆ ਜਿਹੜੇ ਕਾਪੀ ਕਰਕੇ ਵਰਤਦੇ ਆਪਣੀ। ਠੀਕ ਹੈ ਜੀ। ਤਾਂ ਇਹਦੇ ਨਾਲ ਅੱਜ ਦਾ ਆਪਣੇ ਲੈਕਚਰ ਦੀ ਸਮਾਪਤੀ ਹੁੰਦੀ ਹੈ। ਕਿਵੇਂ ਲੱਗਿਆ ਤੁਹਾਨੂੰ ਲੈਕਚਰ? ਜਿੰਨੀਆਂ ਚੀਜ਼ਾਂ ਮੈਂ ਪੜ੍ਹਾਈਆਂ ਤੁਹਾਨੂੰ ਇਸ ਲੈਕਚਰ ਦੇ ਵਿੱਚ, ਤੁਹਾਨੂੰ ਵਧੀਆ ਲੱਗੀਆਂ, ਸਮਝ ਆਈਆਂ? ਜੇ ਆਈਆਂ ਤਾਂ ਵੱਧ ਤੋਂ ਵੱਧ ਰਾਜੇ ਕਮੈਂਟ ਜ਼ਰੂਰ ਕਰਿਆ ਕਰੋ। ਵਿਊ ਜ਼ਿਆਦਾ ਹੁੰਦੇ ਆ, ਕਮੈਂਟ ਸਾਰੇ ਅਠਾਰਾਂ ਤੋਂ ਲੈ ਕੇ ਵੀਹ ਬੱਚਿਆਂ ਦੇ ਹੁੰਦੇ ਆ। ਠੀਕ ਹੈ। ਉਹ ਜਦੋਂ ਤੁਸੀਂ ਚੈਟ ਕਰਨੀ ਹੁੰਦੀ ਹੈ ਰਾਤ ਨੂੰ ਬਿਸਤਰਿਆਂ 'ਚ ਵੜ ਵੜ ਕੇ, ਉਹ ਤਾਂ ਤੁਹਾਡੇ ਉਂਗਲ ਅੰਗੂਠੇ ਐਂ ਚੱਲਦੇ ਹੁੰਦੇ ਜਿਵੇਂ ਵਿੱਚ ਪਤਾ ਨਹੀਂ ਕੀ ਪਾਇਆ ਵਾ, ਕੋਈ ਖਾਧਾ ਵਾ ਕੁਛ ਹੈਂ, ਪਤਾ ਨਹੀਂ ਕੀ ਤੁਹਾਡਾ ਅੰਗੂਠੇ ਨਾਲ ਵੈਰ ਹੁੰਦਾ ਉਦੋਂ ਹੈਂ। ਉਹ ਤਾਂ ਮੂਹਰੋਂ ਇੱਕ ਮੈਸੇਜ ਆਉਂਦਾ ਹੁੰਦਾ, ਹੈਲੋ ਮਿੱਠੇ, ਇਹਦੋਂ ਤੁਹਾਡੇ ਚਾਲੀ ਵਗ ਜਾਂਦੇ ਹੁੰਦੇ ਆ। ਠੀਕ ਹੈ, ਮੈਨੂੰ ਸਾਰਾ ਪਤਾ ਹੈ। ਠੀਕ ਹੈ, ਤਾਂ ਕਰਕੇ ਕਹਿਣਾ ਗਾ ਕਿ ਮੈਨੂੰ ਵੀ ਮਾੜੇ ਮੋਟੇ ਮੈਸੇਜ ਕਰ ਲਿਆ ਕਰੋ ਯਾਰ, ਇੰਨੀ ਭੈੜੀ ਸ਼ਕਲ ਵੀ ਹੈ ਨਹੀਂ ਮੇਰੀ ਜੇ ਤੁਸੀਂ ਮੈਨੂੰ ਮੈਸੇਜ ਕਮੈਂਟ ਹੀ ਨਹੀਂ ਕਰਦੇ ਯਾਰ। ਠੀਕ ਹੈ। ਅਤੇ ਬਾਕੀ ਜੇ ਕਿਸੇ ਬੱਚੇ ਨੇ ਭਾਈ, ਬਹੁਤ ਬੱਚੇ ਕਹਿੰਦੇ ਸਰ ਜੀ ਤੁਹਾਡੀ ਸ਼ਕਲ ਕਿਹੋ ਜਿਹੀ ਹੈ। ਠੀਕ ਹੈ ਜੀ, ਤਾਂ ਭਾਈ ਮੇਰੀ I D ਹੈ ਭੁੱਲਰ ਪੈਂਤੀ ਅਠਾਰਾਂ, ਉੱਥੇ ਦੇਖ ਸਕਦੇ ਹੋ। ਐਂ ਪੜ੍ਹਾਉਣ 'ਚ ਰਾਜੇ ਮੈਨੂੰ ਨਜ਼ਾਰਾ ਆਉਂਦਾ ਗਾ, ਕਿਉਂਕਿ ਇਹਨਾਂ ਦਾ ਤੁਹਾਡਾ ਕੰਸੈਪਟ ਸਿੱਧਾ ਫੋਕਸ ਜਾਂਦਾ ਹੈਗਾ ਲੈਕਚਰ ਦੇ ਉੱਪਰ। ਜਿਹੜੇ I P S U P S C ਤਿਆਰੀ ਕਰਦੇ ਨੇ ਬੱਚੇ, ਉਹਨਾਂ ਦਾ ਪੜ੍ਹਨ ਦਾ ਤਰੀਕਾ ਵੀ ਸੇਮ ਟੂ ਸੇਮ ਹੈ ਜਿਵੇਂ ਤੁਹਾਨੂੰ ਮੈਂ ਇਸ ਤਰ੍ਹਾਂ ਪੜ੍ਹਾ ਰਿਹਾ ਹੈਗਾ। ਠੀਕ ਹੈ ਜੀ, ਭੁੱਲਰ ਪੈਂਤੀ ਅਠਾਰਾਂ ਆਪਣੀ ਇੰਸਟਾਗ੍ਰਾਮ I D, ਉੱਥੇ ਜਾ ਕੇ ਮੈਨੂੰ ਦੇਖ ਸਕਦੇ ਹੋ। ਠੀਕ ਹੈ ਜੀ, ਅਤੇ ਦੱਸ ਦਿਓ ਕਿ ਮੈਂ ਕਿਵੇਂ ਲੱਗਦਾ। ਠੀਕ ਹੈ, ਅਤੇ ਬਾਕੀ ਤੁਹਾਨੂੰ ਪਤਾ ਤੁਹਾਨੂੰ ਕਿ ਅਸੀਂ ਹੁੰਦੇ ਫੁਕਰੀ ਹੀ ਪਿੰਡਾਂ ਵਾਲੇ। ਠੀਕ ਹੈ, ਅਤੇ ਬਾਕੀ ਵੀ ਦਸ ਮੈਸੇਜ ਮੂਸੇਜ ਕਰ ਦਿਆ ਕਰੋ, ਹੱਥ ਨਹੀਂ ਤੁਹਾਡੇ ਦੁਖਣ ਲੱਗੇ। ਠੀਕ ਹੈ, ਬਾਕੀ ਜੇ ਤੁਹਾਨੂੰ ਲੱਗਦਾ ਕਿਸੇ ਬੱਚੇ ਨੂੰ ਕੋਈ ਕਮਜ਼ੋਰੀ ਹੈ, ਕਮੈਂਟ ਕਮੁੰਟ ਨਹੀਂ ਹੁੰਦਾ, ਤਾਂ ਹੁਣ ਖੋਏ ਦੀ ਰੁੱਤ ਆ, ਖੋਆ ਖੋਆ ਕੱਢ ਲਓ, ਖਾ ਲਓ। ਠੀਕ ਹੈ, ਪਰ ਕਮੈਂਟ ਜ਼ਰੂਰ ਕਰ ਦਿਆ ਕਰੋ। ਠੀਕ ਹੈ, ਅਤੇ ਬਾਕੀ ਜੇ ਕਿਸੇ ਬੱਚੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਚੀਜ਼ ਨਹੀਂ ਸਮਝ ਆਉਂਦੀ, ਆਪਾਂ ਬੈਠੇ ਹਾਂ। ਅਤੇ ਅੱਜ ਤੁਹਾਡਾ ਭਾਈ ਮੈਥ ਦਾ ਲੈਕਚਰ ਲਾਵਾਂਗੇ ਆਪਾਂ। ਠੀਕ ਹੈ, ਸ਼ਾਮ ਨੂੰ ਨੰਬਰ ਸਿਸਟਮ ਇਕਾਈ ਲਾਵਾਂਗੇ, ਕਿਉਂਕਿ ਇੱਕ ਵਾਰੀ ਬੱਚੇ ਕਹਿੰਦੇ ਸਾਡੇ ਕਨਸੈਪਟ ਕਲੀਅਰ ਕਰਵਾ ਦਿਓ ਜੀ ਇੱਕ ਵਾਰੀ। ਠੀਕ ਹੈ, ਤਾਂ ਤੁਹਾਡੇ ਕਨਸੈਪਟ ਆਪਾਂ ਮੇਨ ਮੇਨ ਕਨਸੈਪਟ ਤੁਹਾਡੇ ਸਾਰੇ ਕਲੀਅਰ ਕਰਵਾ ਦਾਂਗੇ। ਅਤੇ ਇਹ ਤੋਂ ਬਾਅਦ ਆਪਾਂ ਜਦੋਂ ਆਪਣਾ ਮਹੀਨੇ ਡੇਢ ਮਹੀਨੇ 'ਚ ਕਨਸੈਪਟ ਕਲੀਅਰ ਹੋ ਜਾਣਗੇ ਸਾਰੇ, ਇਹ ਤੋਂ ਬਾਅਦ ਤੁਹਾਡੇ ਆਪਾਂ ਡੇਲੀ ਐਮ ਸੀ ਕਿਊ ਲਾ ਦਿਆ ਕਰਾਂਗੇ ਮੈਥ ਦੇ। ਠੀਕ ਹੈ, ਫਿਰ ਕਿਉਂਕਿ ਬਹੁਤ ਬੱਚਿਆਂ ਨੇ ਪੜ੍ਹਿਆ ਹੋਇਆ, ਬਹੁਤ ਬੱਚਿਆਂ ਨੇ ਨਹੀਂ ਪੜ੍ਹਿਆ ਹੋਇਆ, ਤਾਂ ਕਰਕੇ। ਧੰਨਵਾਦ ਮੇਰੇ ਦੋਸਤੋ।